ਹਾਂਜੀ ਬਾਈ ਜੀ, ਵੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਪਿਆਜ਼ ਦਾ ਰੇਟ ਦੱਸਦੇ ਆ ਜੀ। ਇਹ ਪਿਆਜ਼ ਹੈਗਾ ਜੀ ਨਾਸਕ ਦਾ ਪਿਆਜ਼ ਹੈ ਜੀ। ਇਹ ਤੀਹ ਕਿਲੋ ਦਾ ਗੱਟਾ ਵਾ ਇੱਕ, ਬਹੁਤ ਵਧੀਆ ਕੁਆਲਿਟੀ ਦਾ ਪਿਆਜ਼ ਆ ਇਹ, ਪੂਰਾ ਮੋਟਾ ਗੰਢਾ ਵਾ, ਤੁਸੀਂ ਦੇਖ ਸਕਦੇ ਐਨ ਪੂਰਾ ਸੁੱਕਾ ਗੰਢਾ, ਪੂਰਾ ਮੋਟਾ ਨਾਸਕ ਵਾਲਾ ਗੰਢਾ। ਇਹਦਾ ਰੇਟ ਹੈਗਾ ਜੀ ਵੀਹ ਰੁਪਈਏ ਕਿਲੋ, ਤੀਹ ਕਿਲੋ ਦਾ ਗੱਟਾ ਵਾ। ਤੇ ਜਿਹੜੇ ਭਰਾ ਨੇ ਲੈਣਾ ਫਿਰੋਜ਼ਪੁਰ ਮੰਡੀ ਤੋਂ ਲੈ ਸਕਦਾ ਵਾ। ਤੇ ਤੁਹਾਨੂੰ ਪਤਾ ਹੀ ਆ, ਗੱਟਿਆ ਦੋ ਗੱਟੇ, ਪੰਜ ਗੱਟੇ, ਵੀਹ ਗੱਟੇ, ਪੰਜਾਹ ਗੱਟੇ ਐ ਚੀਜ਼ ਮਿਲਦੀ ਆ, ਕਿਲੋ ਦੋ ਕਿਲੋਆਂ 'ਚ ਨਹੀਂ ਮਿਲਦੀ। ਕਿਲੋ ਦੋ ਕਿਲੋ ਲੈਣੀਆਂ ਹੁੰਦੀਆਂ, ਮੰਡੀ ਦੇ ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ। ਤੇ ਬਾਕੀ ਤੁਹਾਨੂੰ ਹੁਣ ਰਾਜਸਥਾਨ ਦੇ ਗੰਢੇ ਦਾ ਵੀ ਦੱਸਦੇ ਆ ਜੀ।
ਹਾਂਜੀ ਬਾਈ ਜੀ, ਵੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਪਿਆਜ਼ ਆ, ਇਹ ਥੋੜ੍ਹੀ ਜਿਹੀ ਲਿੱਸਾ ਆ ਜਾਂਦਾ, ਨਿੱਕੀ ਗੋਲੀ 'ਚ ਆ ਜਾਂਦਾ।
ਆਹ ਹੈਗਾ ਜੀ ਰਾਜਸਥਾਨ ਦਾ ਗੰਢਾ, ਇਹ ਥੋੜ੍ਹਾ ਜਿਹਾ ਗਿੱਲਾ ਵੀ ਆ ਜਾਂਦਾ ਵਾ ਤੇ ਦੇਖ ਸਕਦੇ ਆ ਤੁਸੀਂ ਥੋੜ੍ਹਾ ਜਿਹਾ ਦਾਗੀ ਜਿਹਾ ਵੀ ਹੁੰਦਾ ਵਾ।
ਦੂਜਾ ਪਿਆਜ਼ ਹੈ ਕੁਆਲਿਟੀ ਦਾ, ਇਹ ਰਾਜਸਥਾਨ ਦਾ ਵਾ।
ਇਹਦਾ ਰੇਟ ਦੂਜੇ ਨਾਲੋਂ ਅੱਧ ਦਾ ਹੀ ਫਰਕ ਆ। ਇਹ ਗੰਢਾ ਹੈਗਾ ਜੀ ਦਸ ਰੁਪਈਏ ਕਿਲੋ, ਇਹ ਪੰਜਾਹ ਕਿਲੋ ਦੀ ਭਰਤੀ ਆ ਜੀ ਗੰਢੇ ਦੀ, ਚਾਲੀ ਪੰਜਾਹ ਕਿਲੋ ਦਾ ਗੱਟਾ ਵਾ ਇਹ।
ਇਹ ਇਹ ਥੋੜ੍ਹੀ ਜਿਹੀ ਗਿੱਲੀ ਕੁਆਲਿਟੀ 'ਚ ਆ, ਰਾਜਸਥਾਨ ਦਾ ਪਿਆਜ਼ ਆ ਤੇ ਇਹ ਤੁਹਾਨੂੰ ਦਸ ਰੁਪਈਏ ਦੇ ਹਿਸਾਬ ਨਾਲ ਮਿਲ ਸਕਦਾ ਫਿਰੋਜ਼ਪੁਰ ਮੰਡੀ ਤੋਂ, ਦਸ ਰੁਪਈਏ ਕਿਲੋ।
ਇਹ ਦਸ ਰੁਪਈਏ ਦੇ ਕਿਲੋ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਆ। ਗੰਢਾ ਇਹ ਵੀ ਵਧੀਆ ਹੁੰਦਾ।
ਤੇ ਇਹ ਚਾਲੀ ਕਿੱਲੋ ਦਾ ਹੋਊਗਾ ਜੀ ਗੱਟਾ, ਚਾਲੀ ਪੰਜਾਹ ਕਿੱਲੋ ਦਾ ਹੋਊਗਾ ਜੀ ਗੱਟਾ।
ਜਿਹੜਾ ਨਾਸਕ ਦਾ ਗੰਢਾ ਉਹ ਪੂਰਾ ਸੁੱਕਾ ਵਾ, ਐਨ ਵਧੀਆ ਕੁਆਲਿਟੀ ਦਾ। ਇਹ ਰਾਜਸਥਾਨ ਦਾ ਗੰਢਾ ਥੋੜ੍ਹਾ ਜਿਹਾ ਗਿੱਲਾ ਵੀ ਆ ਜਾਂਦਾ ਤੇ ਥੋੜ੍ਹਾ ਜਿਹਾ ਦਾਗੀ ਵੀ ਬਹੁਤ ਹੁੰਦਾ ਜੀ।
ਇਹ ਦਸ ਰੁਪਈਏ ਕਿੱਲੋ ਤੇ ਦੂਜਾ ਵੀਹ ਰੁਪਈਏ ਕਿੱਲੋ।
ਸ਼ੇਅਰ ਵੀਡੀਓ ਜ਼ਰੂਰ ਕਰਿਓ।